ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਸਰ, ਕਿੱਥੇ ਟੱਕਰ ਜਿਹੜੀ ਹੋਈ?
ਗੱਲਬਾਤ ਆ, ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ, ਟਰਾਲੀ ਬਾਈ ਨੇ ਇੱਧਰ ਨੂੰ ਕਰਤੀ ਗੱਡੀ ਕਨੀ, ਇੱਧਰ ਖੜਾ ਹੀ ਜੂਸ ਵਾਲਾ ਤੇ ਮਗਰਲੇ ਪਾਸੇ ਗੰਨੇ ਦੀ ਟਰਾਲੀ ਨਾਲ ਵੱਜੀ। ਸਾਡੀ ਗਲਤੀ ਬਈ ਇੰਨੀ ਆ ਕਈ ਵਾਰ ਉੱਥੇ ਰੁਕੇ ਨਹੀਂ, ਇੰਨੀ ਗਲਤੀ ਹੈ।
ਨਾਲੇ ਸਾਹਿਬ
ਤੇ ਵੈਸੇ ਤੁਹਾਨੂੰ ਰੁਕਣਾ ਚਾਹੀਦਾ ਸੀ ਕਿ ਗਲਤੀ ਮੰਨਦੇ?
ਨਹੀਂ ਬਾਈ, ਗਲਤੀ ਅਸੀਂ ਮੰਨ ਗਏ ਬਈ। ਹਾਂਜੀ।
ਤੇ ਇੱਕ ਜਿਹੜਾ ਵਿੱਚੋਂ ਜਿਸ ਤਰ੍ਹਾਂ ਇੱਕ ਮੁਲਾਜ਼ਮ ਕਿਸੇ ਦਾ ਕਾਰਡ ਆ ਲੱਭਾ, ਤੇ ਉਹਦੇ ਬਾਰੇ ਕੀ ਕਹੋਗੇ?
ਨਹੀਂ ਦੇਖੋ, ਜਿਹੜਾ ਕਾਰਡ ਆ ਨਹੀਂ, ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਕੋਈ ਗੱਡੀ 'ਚ, ਉਹ ਲਿਫਾਫਾ ਵੱਖਰਾ ਹੈ, ਉਹ ਗੱਡੀ ਦੇ ਪਰਮਿਟ ਵੱਖਰਾ ਹੈ।
ਹਾਂਜੀ, ਅੱਛਾ ਜੀ। ਉਹ ਵੱਖਰਾ।
ਹਾਂ ਹਾਂ ਉਹਨਾਂ ਦਾ ਬ੍ਰਦਰ ਹਾਂ, ਉਹਨਾਂ ਦਾ ਬ੍ਰਦਰ।
ਠੀਕ ਹੈ। ਕਾਰਡ ਵਿੱਚੋਂ ਤੁਹਾਡੀ ਗੱਡੀ ਚੋਂ ਮਿਲਿਆ ਨਾ? ਬ੍ਰਦਰ ਦਾ, ਠੀਕ ਹੈ।
ਹਾਂ।
ਤੇ ਜਿਸ ਤਰ੍ਹਾਂ ਵਿੱਚ ਇੱਕ ਕੁਝ ਨਸ਼ੀਲਾ ਪਦਾਰਥ ਵੀ ਆ, ਉਹਦੇ ਬਾਰੇ ਕੀ ਕਹੋਗੇ?
ਨਸ਼ੀਲਾ ਹੈ।
ਹਾਂਜੀ।
ਦੇਖੋ, ਭੁੱਕੀ ਹੈ
ਭੁੱਕੀ ਆ ਇਹਦੇ ਵਿੱਚ।
ਹਾਂ, ਨਹੀਂ, ਅੱਛਾ, ਉਹ ਭੁੱਕੀ ਖਾਂਦੇ ਤੁਸੀਂ?
ਨਸ਼ੀਲਾ, ਫਿਰ ਹੋਰ ਨਾ। ਹਾਂ, ਭੁੱਕੀ ਉਹ ਖਾਂਦੇ ਜੀ ਬਿਲਕੁਲ। ਉੱਨੀ ਸੌ।
ਸਮਾਨ ਕੀ ਹੈਗਾ ਗੱਡੀ 'ਚ?
ਬੱਜਰੀ।
ਕਿੰਨੇ ਸੈਂਕੜੇ?
ਜੀਰਾ ਬੱਜਰੀ।
ਕਿੰਨੇ ਸੈਂਕੜੇ?
ਕਿ- ਕਿੱਧਰ ਨੂੰ ਜਾ ਰਹੇ ਲੈ ਕੇ?
ਨਹੀਂ, ਉੱਨੀ ਸੈਂਕੜੇ ਜੀ। ਬਠਿੰਡੇ ਜੀ।
ਅਪਰੋਕਸੀਮੇਟ weight ਕਿੰਨਾ ਉਹਦਾ, ਕਿੰਨਾ ਭਾਰ ਹੋਊਗਾ ਉਹਦਾ?
ਨਹੀਂ, ਵੇਟ ਕ੍ਰੈਸ਼ਰ ਤੋਂ ਤੋਲ ਕੇ ਨਹੀਂ ਨਾ ਭਰਦੇ ਉੱਤੇ।
ਹਜੇ ਤੋਲਿਆ ਨਹੀਂ।
ਪਰਚੀ ਤੇ ਉੱਨੀ ਸੈਂਕੜੇ ਦੀ ਆ?
ਨਹੀਂ, ਉੱਨੀ ਸੈਂਕੜੇ।
ਪਰਚੀ ਉੱਨੀ ਸੈਂਕੜੇ ਦੀ ਆ।
ਹਾਂ, ਉੱਨੀ।
ਠੀਕ ਹੈ। ਓਵਰਲੋਡ ਗੱਡੀ। ਇਹ ਤੇਰੀ
ਦੇਖੋ ਬਾਈ, ਜੇ ਚੱਲਦੇ ਆ ਚੌਥੋਂ ਨਾਲ ਝੂਠ ਬੋਲਣਾ।
ਤੇ ਕਪੈਸਿਟੀ ਕਿੰਨੀ ਹੁੰਦੀ ਹੈ ਇਹਦੀ ਗੱਡੀ ਦੀ ਵੈਸੇ?
ਕਪੈਸਿਟੀ ਹੁੰਦੀ ਹੈ ਮੇਰੇ ਕੋਲ ਪਚਵੰਜਾ।
ਪਚਵੰਜਾ ਟਨ। ਤੇ ਤੁਹਾਡੇ ਕੋਲ ਕਿੰਨਾ?
ਇਹ ਹੋਊਗਾ ਪਝੱਤਰ।
ਪਝੱਤਰ ਟਨ।
ਹਾਂ।
ਠੀਕ ਹੈ।
ਅੰਦਰ ਹੀ ਨਾ ਜਿੰਨੀ ਹੈਗੀ।
ਇਹ ਕਿੱਥੋਂ ਦੀ ਮੁੜ ਕੇ ਜਾਊਗਾ? ਆਪਾਂ ਨੂੰ ਉੱਥੋਂ ਲਿਆਉਣਾ ਪਊ ਗੁਰਦੁਆਰਾ ਜਾਪੂ ਵਾਲਾ।
ਹਾਂਜੀ, ਗੁਰਦੁਆਰਾ ਲੰਘ ਕੇ। ਹਾਂਜੀ।
ਥੋੜੀ ਆ।
ਇੰਨੀ ਹੈ।
ਮੈਨੂੰ ਫੁੱਲ ਨਹੀਂ ਨਾ ਪਏ।
ਹਾਂਜੀ, ਦੇ ਲਓ ਤਲਾਸ਼ੀ ਲੈ ਲਓ ਜੀ, ਇਹਨੂੰ ਮਰਜ਼ੀ ਵਾੜ ਹੋਰ ਬੰਦੇ ਨੂੰ ਵਾੜ ਦੋ, ਸਾਰੀ ਤਲਾਸ਼ੀ ਲਓ।
ਹੈਂ? ਮੈਨੂੰ ਦੁਬਾਰਾ ਫੁੱਲ ਨਹੀਂ ਨਾ ਪਏ।
ਹਾਂਜੀ ਬਾਈ।
ਇਹ ਵੇਖ ਲਾ।
ਸਰ, ਕੀ ਨਾਮ ਆ ਤੇ ਕੀ ਘਟਨਾ ਹੋਈ ਇੱਥੇ?
ਇੱਥੇ ਘਟਨਾ ਅਸੀਂ ਬ- ਸੜਕ ਸੁਰੱਖਿਆ ਫੋਰਸ ਬੋਲਦੇ ਆ। ਘਟਨਾ ਇਸ ਤਰ੍ਹਾਂ ਹੋਈ ਆ ਵੀ ਇਹ ਇਹਨੇ ਉੱਪਰ ਪੰਪ ਦੇ ਲਾਗੇ ਨਾ ਟ- ਟਰਾਲੀ ਨੂੰ ਸਾਈਡ ਮਾਰੀ ਗੰਨਿਆਂ ਵਾਲੀ ਨੂੰ ਤੇ ਮਾਰ ਕੇ ਤੇ ਭੱਜ ਆਇਆ, ਤੇ ਅਸੀਂ ਟਰੱਕ ਵਾਲੇ ਨੂੰ ਕਾਬੂ ਕਰ ਲਿਆ ਤੇ ਹੁਣ ਕਾਰਵਾਈ ਸਦਰ ਪੁਲਿਸ ਨੇ ਕਰਨੀ, ਸਦਰ ਗੁਰਦਾਸਪੁਰ।
ਇਹਦੀ ਇਹਦੀ ਕ- ਕਿਸੇ ਹੋਰ ਚੀਜ਼ ਨਾਲ ਵੀ ਟੱਕਰ ਹੋਈ ਕਿ ਟਰਾਲੀ ਨਾਲ ਹੀ ਹੋਈ ਹੈ?
ਟਰਾਲੀ ਨਾਲ ਹੋਈ ਆ, ਟਰਾਲੀ ਨਾਲ। ਟਰਾਲੀ ਪਲਟਾਤੀ ਆ, ਟਰੈਕਟਰ ਵੀ ਪਲਟ ਪਲਟ ਗਿਆ।
ਕੋਈ ਨਸ਼ੀਲਾ ਪਦਾਰਥ ਵੀ ਫੜ- ਫੜਿਆ ਗਿਆ?
ਹਾਂਜੀ।
ਨਸ਼ੀਲਾ ਪਦਾਰਥ ਵੀ ਕੋਈ ਫੜਿਆ ਗਿਆ ਜੀ?
ਨ- ਨਸ਼ੀਲੇ ਪਦਾਰਥ ਦਾ ਉਹ ਤਾਂ ਮੈਨੂੰ ਪਤਾ ਨਹੀਂ, ਉਹ ਤੁਸੀਂ ਤੁਹਾਨੂੰ ਪਤਾ ਹੀ ਆ ਜੋ ਹੈਗਾ ਸਾਹਮਣੇ ਫੜਿਆ ਗਿਆ।
ਤੇ ਭੁੱਕੀ ਕਹਿੰਦੇ ਫੜੀ ਗਈ ਹੈ।
ਆ ਕਹਿਣ ਡੇ ਆ ਭੁੱਕੀ ਫੜੀ ਵਿੱਚੋਂ।
ਡਰਾਈਵਰ ਨਾਲ ਹੋਈ ਕੋਈ ਗੱਲਬਾਤ?
ਡਰਾਈਵਰ ਨਾਲ ਮੇਰੀ ਨਹੀਂ ਗੀ ਹੋਈ, ਡਰਾਈਵਰ ਉਹ, ਅ, ਆਪਣੇ ਸਦਰ ਵਾਲਾ ਐਸਐਚਓ ਕਾਰਵਾਈ ਕਰੇ।
ਆ ਰਹੇ ਪੁਲਿਸ?
ਆ ਰਹੇ, ਆ ਰਹੇ।
ਗੱਲ ਜੀ, ਡੀਐਸਪੀ ਗੁਰਪ੍ਰੀਤ ਸਿੰਘ ਜੀ ਨਾਲ ਗੱਲ ਹੋ ਰਹੀ ਹੈ? ਹੈਲੋ।
ਬੋਲਦਾ ਬਾਈ ਉਹਨਾਂ ਦਾ ਦੱਸੋ।
ਹਾਂਜੀ।
ਬ੍ਰਦਰ ਬੋਲਦਾ ਸੀ, ਉਹਨਾਂ ਦੱਸੋ ਜੀ।
ਅਹ ਉਹਨਾਂ ਦਾ ਇੱਕ ਕਾਰਡ ਸੀ, ਉੱਤੇ ਨੰਬਰ ਵੀ ਇਹੋ ਸੀ ਜੀ।
ਅੱਛਾ ਜੀ।
ਹਾਂਜੀ ਹਾਂਜੀ, ਮੈਂ ਗੁਰਦਾਸਪੁਰ ਤੋਂ ਬੋਲ ਰਿਹਾ ਜੀ, Maska chaska Times ਤੋਂ ਪ੍ਰੈਸ ਰਿਪੋਰਟਰ ਜੀ।
ਹਾਂਜੀ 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 ਬਾਈ ਜੀ।
ਉਹਨਾਂ ਦਾ ਕਾਰਡ ਸੀ ਗੱਡੀ ਦੇ ਵਿੱਚ ਜੀ, ਤੇ
ਇੱਕ ਮਿੰਟ ਬਾਈ।
ਮੈਂ ਕਿਹਾ ਗੱਡੀ ਦੇ ਵਿੱਚ ਇੱਕ ਕਾਰਡ ਸੀ, ਉੱਤੇ ਡੀਐਸਪੀ ਸਾਹਿਬ ਦੀ ਫੋਟੋ ਲੱਗੀ ਆ ਬਕਾਇਦਾ, ਡੈਜੀਨੇਸ਼ਨ ਕੋਈ ਨਹੀਂ ਲੱਗੀ, ਨਾ ਹੀ ਕੋਈ ਬੈਲਟ ਨੰਬਰ ਲਿਖਿਆ, ਨਾ ਕੋਈ ਬੈਚ ਨੰਬਰ ਲਿਖਿਆ, ਸਿਰਫ ਇੱਕ ਸਿੰਪਲ ਸਾਈਨ ਆ। ਤੇ ਇਹ ਨੰਬਰ ਉਹਨਾਂ ਦੇ ਕਾਰਡ ਦੇ ਉੱਪਰ ਡਿਸਪਲੇ ਸੀ। ਇਹ ਨੰਬਰ ਤੁਹਾਡੇ ਕੋਲ ਹੈ ਜੀ?
ਨਹੀਂ, ਮੇਰੇ ਮੈਂ ਮੇਰੇ ਕੋਲ ਤਾਂ ਪੂਰਾ ਨੰਬਰ ਉਹਨਾਂ ਦਾ ਹੀ ਹੈ ਬਾਈ।
ਨਹੀਂ ਨਹੀਂ, ਉਹਨਾਂ ਦਾ ਦੋ ਨੰਬਰ ਕਿਵੇਂ ਦੇ ਦਿੱਤੇ ਜੀ ਤੁਸੀਂ ਉਹਨਾਂ ਦੇ ਕਾਰਡ ਤੇ? ਮਤਲਬ ਇੱਕ ਨੰਬਰ ਉਹਨਾਂ ਨੇ ਤੁਹਾਨੂੰ ਦੇ ਦਿੱਤਾ ਜੀ?
ਉਹ ਮੇਰੇ ਕੋਲ ਢਿੱਲੇ ਸੀ, ਉਹ ਆਏ ਨਾ।
ਹਾਂਜੀ।
ਦੇ ਮੁੰਡਾ ਦੇ ਨੰਬਰ ਆਇਆ।
ਹਾਂਜੀ, ਨਹੀਂ ਨਹੀਂ ਨਹੀਂ, ਮਤਲਬ ਮਤਲਬ ਜਿਹੜਾ ਉਹਨਾਂ ਦਾ ਆਫੀਸ਼ੀਅਲ ਜਿਹੜਾ ਨੰਬਰ ਹੈਗਾ, ਜਿਹੜਾ ਉਹ ਮਤਲਬ ਕਿ ਆਮ ਵਰਤਦੇ, ਉਹ ਇੱਕ ਨੰਬਰ ਤੁਹਾਡੇ ਕੋਲ ਤੇ ਇੱਕ ਉਹਨਾਂ ਕੋਲ ਆ। ਤੁਸੀਂ ਉਹਨਾਂ ਨਾਲ ਗੱਲ ਕਰਾ ਸਕਦੇ ਜੇ? ਕੱਟ ਗਿਆ।